ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜੋਖਰਾ ਸਾਹਿਬ ਦੀ ਧਰਤੀ ਦੇ ਪੰਜ ਪਿਆਰੇ ਸਾਹਿਬਾਨਾਂ ਦੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਬੜੀ ਨਿਰਾਦਰੀ ਕੀਤੀ ਗਈ ਪੰਜ ਪਿਆਰਿਆਂ ਦੀ। ਪੰਜ ਪਿਆਰੇ ਸਾਹਿਬਾਨ ਆਪਣੀ ਸਾਰੀ ਤਿਆਰੀ ਕਰ ਚੁੱਕੇ ਸੀ, ਗੁਰੂ ਦੀ ਹਜ਼ੂਰੀ ਵਿੱਚ ਬਾਟੇ ਸਜਾ ਚੁੱਕੇ ਸੀ। ਉਸ ਤੋਂ ਉਪਰੰਤ ਜਦੋਂ ਪੰਜ ਪਿਆਰੇ ਇਸ਼ਨਾਨ ਕਰਕੇ ਆਪਣੇ ਸ਼ਸਤਰ ਬਸਤਰ ਸਜਾ ਰਹੇ ਸੀ ਤੇ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਉਹਨਾਂ ਦੇ ਪਾਸ ਗਏ ਨੇ, ਕਹਿਣ ਲੱਗੇ, "ਤੁਸੀਂ ਇੱਥੇ ਸੇਵਾ ਨਹੀਂ ਕਰ ਸਕਦੇ।" ਉਹਨਾਂ ਦੇ ਕਹਿਣ ਤੇ ਉਹਨਾਂ ਨੇ ਪੁੱਛਿਆ ਵੀ ਅਸੀਂ ਸੇਵਾ ਕਿਉਂ ਨਹੀਂ ਕਰ ਸਕਦੇ, ਅਸੀਂ ਹੁਣ ਸਜ ਚੁੱਕੇ ਹਾਂ। ਕਹਿਣ ਲੱਗੇ, "ਨਹੀਂ, ਅਸੀਂ ਇੱਥੇ ਆਪ ਸੇਵਾ ਕਰਾਂਗੇ।" ਇਹ ਗੱਲ ਉਹ ਪਹਿਲਾਂ ਇੱਕ ਦਿਨ ਵੀ ਦੱਸ ਸਕਦੇ ਸੀ ਕਿ ਅਸੀਂ ਤੁਹਾਡੇ ਕੋਲ ਸੇਵਾ ਨਹੀਂ ਕਰਾਣੀ। ਉਹਨਾਂ ਨੂੰ ਆਪਣੇ ਦੁਬਾਰਾ ਆਪਣਾ ਸਮਾਨ ਚੱਕ ਕੇ, ਆਪਣੇ ਬਾਟੇ ਚੱਕ ਕੇ, ਆਪਣੇ ਸ਼ਸਤਰ ਵਸਤਰ ਚੱਕ ਕੇ ਦੁਬਾਰਾ ਵਾਪਸ ਜਾਣਾ ਪਿਆ। ਇਹ ਬੜੀ ਵੱਡੀ ਨਿਰਾਦਰੀ ਹੈ। ਮੇਰੀ ਸਾਰੀ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਦਾ ਜਵਾਬ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੋਲੋਂ ਲਿਆ ਜਾਵੇ। ਇਹਨਾਂ ਨੇ ਪਹਿਲਾਂ ਵੀ ਇਹੋ ਜਿਹੀਆਂ ਹਰਕਤਾਂ ਕੀਤੀਆਂ ਹਨ ਤੇ ਦੁਬਾਰਾ ਫਿਰ ਇਹਨਾਂ ਨੇ ਬੜੀ ਵੱਡੀ ਹੈ ਪੰਜ ਪਿਆਰਿਆਂ ਦੀ ਨਿਰਾਦਰੀ ਕੀਤੀ ਹੈ। ਸੋ ਮੇਰੀ ਬੇਨਤੀ ਸਾਰੇ ਸੰਗਤਾਂ ਨੂੰ, ਰਲ ਮਿਲ ਕੇ ਆਪਾਂ ਇਹਨਾਂ ਨੂੰ ਇਸ ਸਵਾਲ ਦਾ ਜਵਾਬ ਪੁੱਛੀਏ ਵੀ ਇਹੋ ਜਿਹੀਆਂ ਹਰਕਤਾਂ ਕਿਉਂ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।